ਗੁੱਡ ਮਾਰਨਿੰਗ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਅੱਜ ਸਵੇਰੇ ਸਵੇਰੇ ਆਪਾਂ ਚੱਲੇ ਆਂ ਅਖਬਾਰ ਲੈਣ। ਅਖਬਾਰ ਬਾਰ ਦੇ ਵਿੱਚ ਟੰਗਿਆ ਪਿਆ ਸੀਗਾ। ਅਖਬਾਰਾਂ ਵਾਲੇ ਨੇ ਗੇਟ ਦੇ ਵਿੱਚ ਟੰਗਤਾ ਅਖਬਾਰ ਕਿ ਧੁੰਦ ਦੇ ਨਾਲ ਖਰਾਬ ਨਾ ਹੋ ਜੇ। ਜਦੋਂ ਮੈਂ ਅਖਬਾਰ ਚੱਕਿਆ ਜਾ ਕੇ ਤੇ ਉਸ ਤੋਂ ਬਾਅਦ ਅਖਬਾਰ ਖੋਲ੍ਹਿਆ ਤਾਂ ਸਭ ਤੋਂ ਜਿਹੜੀ ਪਹਿਲੀ ਖਬਰ, ਪੰਜਾਬ ਬਚਾਓ ਯਾਤਰਾ ਅਕਾਲੀ ਦਲ ਵੱਲੋਂ ਕੱਢੀ ਜਾਣੀ ਹੈ। ਤੇ ਜਦੋਂ ਮੈਂ ਦੂਜੇ ਪਾਸੇ ਦੇਖੀ ਖਬਰ ਇੱਕ ਹੋਰ, ਉਹਦੇ ਨਾਲ ਹੀ ਉਸੇ ਪੰਨੇ ਤੇ ਹੀ ਕਾਂਗਰਸ ਵੱਲੋਂ ਭਾਰਤ ਜੋੜੋ ਨਿਆਂ ਯਾਤਰਾ ਕੱਢੀ ਜਾਣੀ ਹੈ। ਤੇ ਮੈਂ ਇਹ ਖਬਰ ਪੜ੍ਹ ਕੇ, ਸੁਣ ਕੇ, ਚੰਗੀ ਤਰ੍ਹਾਂ ਦੇਖ ਕੇ ਮੈਂ ਸੋਚਾਂ ਦੇ ਵਿੱਚ ਪੈ ਗਿਆ ਵੀ ਯਾਰ ਪੰਜਾਬ ਨੂੰ ਕੀ ਹੋਇਆ, ਭਾਰਤ ਨੂੰ ਕੀ ਹੋਇਆ, ਜੋੜਨ ਨੂੰ ਭਾਵੇਂ ਇਹ ਕਿਹੜਾ ਟੁੱਟਿਆ ਥੋੜ੍ਹੀ ਹੈ। ਫਿਰ ਮੈਂ ਆ ਕੇ ਜਦੋਂ ਦੇਖਿਆ, ਮੈਂ ਕਿਹਾ ਵੀ ਮੁੱਖ ਮੰਤਰੀ ਸਾਹਿਬ ਨੂੰ ਫੋਨ ਲਾਉਣੇ ਆ। ਫਿਰ ਮੈਂ ਸੋਚਿਆ ਵੀ ਪਹਿਲਾਂ ਤਿਆਰ ਹੁੰਦੇ ਆ, ਤਿਆਰ ਹੋ ਕੇ ਚੰਗੀ ਤਰ੍ਹਾਂ ਫਿਰ ਆਪਾਂ ਫੋਨ ਲਾਵਾਂਗੇ। ਫਿਰ ਆਪਾਂ ਪਹਿਲਾਂ ਨਹਾ ਆਈਏ, ਨਹਾ ਕੇ ਪੱਗ ਪੁੱਗ ਬੰਨ੍ਹ ਕੇ ਤਿਆਰ ਹੋ ਕੇ ਫੋਨ ਲਾਉਣੇ ਆ। ਫਿਰ ਮੈਂ ਨਹਾ ਕੇ ਭਾਈ ਪੱਗ ਬੰਨ੍ਹਣ ਲੱਗ ਗਿਆ। ਪੱਗ ਬੰਨ੍ਹ ਕੇ ਜਦੋਂ ਮੈਂ ਤਿਆਰ ਹੋ ਗਿਆ ਤੇ ਪੱਗ ਦਾ ਮੈਂ ਲਾਸਟ ਲੜ ਲਾਉਣ ਲੱਗਿਆ ਤੇ ਲਾਸਟ ਲੜ ਲਾ ਕੇ ਪੱਗ ਦਾ, ਤੇ ਮੇਰੇ ਮਨ ਦੇ ਵਿੱਚ ਵੀ ਸੀਗਾ ਵੀ ਆਪਾਂ ਮੁੱਖ ਮੰਤਰੀ ਸਾਹਿਬ ਨੂੰ ਫੋਨ ਲਾਉਣਾ ਤੇ ਕਰਾਂਗੇ ਗੱਲਾਂ ਬਾਤਾਂ ਮੁੱਖ ਮੰਤਰੀ ਸਾਹਿਬ ਨਾਲ ਵੀ ਕੀ ਹੋਇਆ ਪੰਜਾਬ ਨੂੰ। ਤੇ ਉਸ ਤੋਂ ਬਾਅਦ ਚਲੋ ਪੱਗ ਬੰਨ੍ਹ ਲਈ ਤੇ ਪੱਗ ਬੰਨ੍ਹਣ ਤੋਂ ਬਾਅਦ ਫਿਰ ਅਸੀਂ ਭਾਈ ਪੱਗ ਪਿੰਨ ਲਾ ਕੇ ਪੱਗ ਦੇ ਵਿੱਚ ਤੇ ਪੱਗ ਸਮਾਰ ਕੇ ਚੰਗੀ ਤਰ੍ਹਾਂ ਬਹੁਤ ਸੋਹਣੀ ਪੱਗ ਬੰਨ੍ਹੀ ਗਈ। ਤੇ ਉਸ ਤੋਂ ਬਾਅਦ ਸ਼ੀਸ਼ੇ ਦੇ ਵਿੱਚ ਦੁਬਾਰਾ ਫਿਰ ਦੇਖ ਕੇ ਲੜ ਜਿਹਾ ਠੀਕ ਕੀਤਾ ਮੈਂ। ਤੇ ਫਿਰ ਮੈਂ ਕਿਹਾ ਵੀ ਠੰਡ ਆ, ਵੀ ਕੋਟ ਵੀ ਪਾ ਲਈਏ। ਤੇ ਕੋਟ ਪਾ ਕੇ ਫਿਰ ਮੈਂ ਸੋਚਿਆ ਵੀ ਉਸ ਤੋਂ ਬਾਅਦ ਅੰਦਰ ਬੈਠ ਕੇ ਜਾ ਕੇ ਅੰਦਰ ਫੋਨ ਲਾਵਾਂਗੇ। ਚਲੋ ਮੈਂ ਕੋਟ ਪਾ ਲਿਆ ਤੇ ਕੋਟ ਪਾ ਕੇ ਮੈਂ ਦੁਬਾਰਾ ਫੇਰ ਕੋਟ ਦੀ ਜਿੱਪ ਬੰਦ ਕਰਕੇ, ਠੰਡ ਬਹੁਤ ਜ਼ਿਆਦਾ ਆ ਤੁਹਾਨੂੰ ਪਤਾ ਹੈ, ਸ਼ੀਸ਼ੇ 'ਚ ਦੇਖ ਕੇ ਦੁਬਾਰੇ ਤੇ ਬਟਨ ਬੰਦ ਕੀਤਾ ਵੀ ਅੰਦਰ ਜਾ ਕੇ ਹੁਣ ਬੈਠ ਕੇ ਫੋਨ ਲਾਵਾਂਗੇ ਅੰਦਰ ਟਕਿਆ ਨਾਲ। ਚਲੋ ਮੈਂ ਅੰਦਰ ਜਾ ਕੇ ਬੈਠ ਗਿਆ। ਚਲੋ ਹੁਣ ਡਾਇਲ ਕਰਦੇ ਹਾਂ ਨੰਬਰ ਮੁੱਖ ਮੰਤਰੀ ਸਾਹਿਬ ਦਾ ਤੇ ਉਹਨਾਂ ਨਾਲ ਮੈਂ ਗੱਲ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੇ ਫੋਨ ਚੱਕਿਆ। ਫੋਨ ਚੱਕਣ ਤੋਂ ਬਾਅਦ ਮੈਂ ਉਹਨਾਂ ਨੂੰ ਦੱਸਿਆ ਕਿ ਮੁੱਖ ਮੰਤਰੀ ਸਾਹਿਬ, ਜਿਹੜੀ ਪੰਜਾਬ ਦੇ ਵਿੱਚ ਯਾਤਰਾ ਕੱਢੀ ਜਾ ਰਹੀ ਹੈ। ਉਹਨਾਂ ਨੇ ਕਿਹਾ, ਛੋਟੇ ਭਰਾ, ਇਹ ਪੰਜਾਬ ਬਚਾਓ ਯਾਤਰਾ ਨਹੀਂ, ਪੰਜਾਬ ਖਾਓ ਯਾਤਰਾ। ਇਹਨਾਂ ਨੇ ਪੰਜਾਬ ਨੂੰ ਪਹਿਲਾਂ ਦੇਖੋ ਸੁੱਖ ਵਿਲਾਸ ਹੋਰ, ਇਹਨਾਂ ਦੀ ਹਜੇ ਤਾਂ ਬਹੁਤ ਕੁਛ ਆਉਣਾ ਬਾਕੀ ਹੈ। ਇਹ ਤਾਂ ਤੁਸੀਂ ਐਂ ਦੇਖਿਓ, ਇਹ ਤਾਂ ਹਜੇ ਪੰਜਾਬ ਬਚਾਓ ਯਾਤਰਾ ਹੀ ਕੱਢਦੇ ਨੇ, ਇਹ ਤਾਂ ਡੰਡੌਤ ਵੀ ਕਰਨਗੇ ਇਹ ਤੋਂ ਬਾਅਦ। ਤੁਸੀਂ ਦੇਖਦੇ ਜਾਇਓ, ਲੋਕਾਂ ਦੇ ਵਿੱਚ ਡੰਡੌਤ ਕਰਕੇ ਜਾਇਆ ਕਰਨਗੇ। ਅਸੀਂ ਚਲੋ ਹਾਸੇ ਮਜ਼ਾਕ ਦੀਆਂ ਗੱਲਾਂ ਕਰਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਕਿ ਅਸੀਂ ਪੰਜਾਬ ਲਈ ਬਹੁਤ ਵਧੀਆ ਕਰਨ ਜਾ ਰਹੇ ਹਾਂ, ਪੰਜਾਬ ਲਈ ਹਰ ਪੱਖ ਤੋਂ ਅਸੀਂ ਬਹੁਤ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ, ਪੰਜਾਬ ਨੂੰ ਇੱਕ ਵਧੀਆ ਬਣਾਇਆ।
ਇਹ ਸੀ ਆਪਣਾ ਫਸਟ ਵਲੌਗ, ਜਿਸ ਦੇ ਵਿੱਚ ਆਪਾਂ ਇੱਕ ਨਿੱਕਾ ਜਿਹਾ ਮੈਸੇਜ ਦਿੱਤਾ ਕਿ ਜਿਹੜੀਆਂ ਪੰਜਾਬ ਦੇ ਵਿੱਚ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ, ਉਹਨਾਂ ਨੂੰ ਲੈ ਕੇ ਇੱਕ ਨਿੱਕਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਕਿ ਤੁਹਾਨੂੰ ਇਹ ਪਹਿਲਾ ਆਪਣਾ ਜਿਹੜਾ ਬਲੌਗ ਕਿਵੇਂ ਲੱਗਿਆ। ਤੇ ਇੱਕ ਸਭ ਤੋਂ ਵੱਡੀ ਗੱਲ, ਪੰਜਾਬ ਨੂੰ ਬਚਾਓ ਨਹੀਂ, ਪੰਜਾਬ ਨੂੰ ਖਾਓ ਯਾਤਰਾ। ਇਹ ਪੰਜਾਬ ਨੂੰ ਖਾਣ ਲਈ ਯਾਤਰਾ ਕੱਢੀਆਂ ਜਾ ਰਹੀਆਂ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ ਅਤੇ ਰੱਜ ਕੇ ਪੰਜਾਬ ਨੂੰ ਖਾਧਾ ਗਾ। ਮੇਰੀ ਬੇਨਤੀ ਹੈ ਸਾਰੇ NRI ਭਰਾਵਾਂ ਨੂੰ ਤੇ ਪੰਜਾਬ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਮਿਹਨਤਕਸ਼ ਲੋਕਾਂ ਨੂੰ ਕਿ ਤੁਸੀਂ ਇਹਨਾਂ ਵਿਹਲੜ ਲੋਕਾਂ ਮਗਰ ਲੱਗ ਕੇ ਜਿਹੜੇ ਯਾਤਰਾਵਾਂ ਕੱਢੀਆਂ ਜਾ ਰਹੀਆਂ ਪੰਜਾਬ ਦੇ ਵਿੱਚ, ਪੰਜਾਬ ਬਚਾਓ ਯਾਤਰਾ ਕਾਂਗਰਸ ਵੱਲੋਂ ਕੱਢੀ ਜਾ ਰਹੀ ਹੈ, ਇੱਕ ਭਾਰਤ ਜੋੜੋ ਯਾਤਰਾ, ਨਿਆਂ ਯਾਤਰਾ। ਦੋਸਤੋ, ਇਹਨਾਂ ਮਗਰ ਲਾ ਕੇ ਤੁਸੀਂ ਆਪਣਾ ਕੀਮਤੀ ਸਮਾਂ ਤੇ ਪੈਸਾ ਦੋਵੇਂ ਚੀਜ਼ਾਂ ਬਰਬਾਦ ਨਾ ਕਰੋ। ਇੱਕ ਨਿੱਕਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।